ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਫਿਰ ਲੈ ਕੇ ਆਏ ਸੇਲ, ਸੰਡੇ ਸੇਲ, 250 ਦਾ ਇੱਕ, 500 ਦੇ ਦੋ ਬਾਈ। ਠੀਕ ਆ ਬਾਈ ਜੀ, 250 ਦਾ ਇੱਕ ਹੈ, 500 ਦੇ ਦੋ ਆ ਬਾਈ ਜੀ। ਤੇ ਇੱਕ ਲੱਕਾ ਕਬੂਤਰ ਜਿਹੜਾ 500 ਰੁਪਈਏ ਦਾ ਦੇਣਾ, ਪਿਓਰਟੀ ਚ ਲੱਕਾ, ਉਹ ਦੇਣਾ 500 ਰੁਪਈਏ ਦਾ। ਤੇ ਬਾਕੀ ਬਾਈ ਆਪਾਂ ਦੇਣੇ ਆ 250 ਦਾ ਇੱਕ ਹੈ, 500 ਦੇ ਦੋ ਆ ਬਾਈ ਜੀ। ਲਓ ਬਾਈ ਜੀ, 50-60 ਕਬੂਤਰ ਆਏ ਹੋਏ ਨੇ ਆਪਣੇ ਕੋਲ ਬਾਈ। ਸੰਡੇ ਸੇਲ ਆ ਬਾਈ, ਕੱਲ੍ਹ ਨੂੰ ਐਤਵਾਰ ਹੈ ਨਾ, ਉਹਦੀ ਸੇਲ ਆ ਬਾਈ ਜੀ। ਲਓ ਜੀ, ਕਾਲੀਆਂ ਅੱਖਾਂ, ਸਾਫ ਚਿੱਟਾ। ਲਓ ਜੀ, ਆਹ ਦੋ ਗ੍ਰੇਡ ਭਰੇ ਪਏ ਆ। ਇਹ ਆ ਲਓ ਜੀ, ਕਾਲਾ ਚੀਨਾ, ਖੱਟੀਆਂ ਅੱਖਾਂ ਕਬੂਤਰੀ ਆ ਬਾਈ। ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਸਾਫ ਚਿੱਟਾ, ਚਿੱਟੀਆਂ ਅੱਖਾਂ ਬਾਈ। ਠੀਕ ਆ ਬਾਈ ਜੀ, ਕਬੂਤਰ ਸ਼ਾਨਦਾਰ ਆ ਬਾਈ, ਇੱਕ ਤੋਂ ਇੱਕ। ਲਾਲ ਚੀਨਾ, ਕਾਲੀਆਂ ਅੱਖਾਂ ਦਾ। ਠੀਕ ਆ ਬਾਈ ਜੀ, ਖੱਟੀਆਂ ਅੱਖਾਂ ਦੀ, ਪੂਰੀ ਕਾਲੀ ਭੂਰੀ ਨੋਕ ਕਬੂਤਰੀ ਆ, ਬਹੁਤ ਸ਼ਾਨਦਾਰ। ਲਓ ਬਾਈ ਜੀ, ਲਾਲ ਰੱਤਾ, ਕਿਸੇ ਨੂੰ ਰੱਤਿਆਂ ਦੀ ਲੋੜ ਹੁੰਦੀ ਹੈਗੀ ਆ। ਲਾਲ ਰੱਤਾ ਨਰ ਆ ਗਿਆ ਆਪਣੇ ਕੋਲ ਚਿੱਟੀਆਂ ਅੱਖਾਂ ਦਾ ਬਾਈ। ਇਹ ਚਿੱਟੀਆਂ ਅੱਖਾਂ ਵੀ ਤੇ ਖੱਟੀਆਂ ਅੱਖਾਂ ਦੇ ਫਿਰਦੇ ਆਪਣੇ ਕੋਲ। ਰੱਤੇ ਦੋ ਤਿੰਨ ਆਏ ਹੋਏ ਆ ਬਾਈ। ਲਓ ਬਾਈ ਜੀ, ਕਾਲੀਆਂ ਅੱਖਾਂ ਦੀ ਕਬੂਤਰੀ। ਠੀਕ ਆ ਬਾਈ, ਇਹਦੇ ਕਾਲੇ ਚੁੱਟਾ ਬਾਈ, ਖੱਟੀਆਂ ਅੱਖਾਂ ਦੀ। ਲਓ ਬਾਈ, ਲਓ ਬਾਈ ਜੀ, ਕਰੀ ਚੱਲੋ ਚੈੱਕ ਅੱਜ ਚਿੱਟੀਆਂ ਅੱਖਾਂ ਦਾ ਕਬੂਤਰ ਬਾਈ। ਠੀਕ ਆ ਬਾਈ, ਦੋ ਗ੍ਰੇਡ ਭਰੇ ਪਏ ਆਪਣੇ ਕੋਲ ਬਾਈ। 50-60 ਕਬੂਤਰ ਆਏ ਹੋਏ ਬਾਈ। ਕੱਲ੍ਹ ਕੱਲ੍ਹ ਦੇ ਦਿਨ ਐਤਵਾਰ ਨੂੰ ਸੇਲ ਲੱਗਦੀ ਹੈ ਬਾਈ ਆਪਣੀ। ਠੀਕ ਆ, ਸੰਡੇ ਸੇਲ। ਲਓ ਜੀ, ਲਾਲ ਸਿਰਾ ਚਿੱਟੀਆਂ ਅੱਖਾਂ ਦੇ ਨਰ, ਕੱਦ ਕਾਠ ਦੇਖ ਲਓ ਨਰ ਦਾ, ਬਹੁਤ ਵਧੀਆ ਕੱਦ ਕਾਠ ਹੈ ਜੀ। ਲਓ ਜੀ, ਲਾਲ ਸਿਰਾ ਕਬੂਤਰ ਚੱਕੋ ਬਾਈ, ਬੜੇ ਸ਼ਾਨਦਾਰ ਕਬੂਤਰ ਆਏ ਹੋਏ ਬਾਈ ਆਪਣੇ ਕੋਲ। ਲਓ ਜੀ, ਲਾਲ ਸਿਰਾ ਚਿੱਟੀਆਂ ਅੱਖਾਂ ਦਾ ਨਰ। ਲਓ ਜੀ, ਕੱਲਾ ਕੱਲਾ ਕਬੂਤਰ ਦੇਖ ਲਓ ਅੱਜ। ਲਓ ਬਾਈ ਜੀ, ਕਰੋ ਚੈੱਕ ਕੁਆਲਿਟੀ। ਲਓ ਜੀ, ਚੈੱਕ ਕਰੀ ਚਲੋ ਕੁਆਲਿਟੀ ਅੱਜ, ਇੱਕ ਤੋਂ ਇੱਕ ਸ਼ਾਨਦਾਰ ਹੈ ਬਾਈ। ਨਾ ਉੱਤੇ ਨਾ, ਇੱਕ ਤੋਂ ਇੱਕ ਸ਼ਾਨਦਾਰ ਕੁਆਲਿਟੀ। ਲਓ ਜੀ, ਕਰੀ ਚਲੋ ਚੈੱਕ। ਫੇਰ ਲਾਲ ਰੱਤਾ ਆ ਗਿਆ ਬਾਈ। ਦੇਖੋ ਰੱਤੇ ਦੇਖੋ, ਬਹੁਤ ਸ਼ਾਨਦਾਰ ਹੈ। ਇਹ ਡੱਬਾ ਰੱਤਾ ਬਾਈ। ਲਓ ਜੀ, ਕਰੋ ਚੈੱਕ ਕਬੂਤਰਾਂ ਦੀ ਕੁਆਲਿਟੀ। ਠੀਕ ਹੈ ਜੀ।
ਲਓ ਜੀ, ਕਰੋ ਚੈੱਕ। ਇੱਕ ਤੋਂ ਇੱਕ ਕਬੂਤਰ ਆਇਆ ਹੋਇਆ ਬਾਈ ਆਪਣੇ ਕੋਲ, ਸ਼ਾਨਦਾਰ ਕਬੂਤਰ, ਇੱਕ ਤੋਂ ਇੱਕ। ਲਓ ਜੀ ਬਾਈ, ਕਰੋ ਚੈੱਕ ਬਾਈ ਕੁਆਲਿਟੀ। ਲਓ ਜੀ, ਕਰੋ ਚੈੱਕ। ਬਹੁਤ ਹੀ ਸ਼ਾਨਦਾਰ ਕਬੂਤਰ ਨੇ ਬਾਈ ਜਿਹੜੇ ਆਏ ਹੋਏ ਨੇ ਆਪਣੇ ਕੋਲ। ਆਹ ਰੱਤੀ ਕਬੂਤਰੀ ਕੱਟ ਆ ਬਾਈ। ਇੱਕ ਮਿੰਟ। ਲਓ ਜੀ, ਆ ਵੀ ਭਰਿਆ ਪਿਆ ਆਪਣਾ ਕੋਲ। ਗ੍ਰੇਟ ਚਿੱਟੀਆਂ ਅੱਖਾਂ ਦਾ ਨਰ ਬਾਈ, ਦੇਖੋ ਸ਼ਾਨਦਾਰ ਨਰ ਚਿੱਟੀਆਂ ਅੱਖਾਂ ਦਾ, ਠੀਕ ਆ ਬਾਈ। ਖੱਟੀਆਂ ਅੱਖਾਂ ਦਾ ਕਾਲਾ ਚੀਨਾ। ਲਓ ਬਾਈ ਜੀ, ਲਾਲ ਚੀਨੀ ਮਦੀਨਾ ਬਾਈ, ਕਰੋ ਚੈੱਕ। ਕਾਲ ਸਿਰਾ ਅਸਮਾਨੀ ਬਾਈ, ਚਿੱਟੀਆਂ ਅੱਖਾਂ, ਕਾਲ ਸਿਰਾ ਅਸਮਾਨੀ ਆ ਬਾਈ। ਲਓ ਬਾਈ ਜੀ, ਲਾਲ ਚੀਨਾ ਖੱਟੀਆਂ ਅੱਖਾਂ ਦਾ। ਲਓ ਜੀ, ਰੱਤਾ ਫੇਰ ਆ ਗਿਆ, ਲਾਲ ਰੱਤਾ। ਕਰੀ ਚੱਲੋ ਬਾਈ ਚੈੱਕ। ਇੱਕ ਤੋਂ ਇੱਕ ਕਬੂਤਰ ਫਿਰਦੇ ਆ ਬਾਈ, ਕਰੋ ਬਾਈ ਚੈੱਕ। ਕਾਲੀ ਰੋਜੀ ਮਦੀਨ ਚਿੱਟੀਆਂ ਅੱਖਾਂ ਦੀ ਬਾਈ, ਠੀਕ ਆ ਬਾਈ। ਲਓ ਜੀ, ਕਾਲੀਆਂ ਅੱਖਾਂ ਦਾ। ਲਓ ਜੀ, ਬਹੁਤ ਹੀ ਸ਼ਾਨ। ਲਓ ਬਾਈ ਜੀ, ਨੀਲੀ ਕਬੂਤਰੀ ਦੀ ਨੀਲੀ ਮਦੀਨਾ ਬਾਈ। ਗੋਲੀ ਕਿਸੇ ਨੂੰ ਲੋੜ ਹੋਵੇ, ਚਿੱਟੀਆਂ ਅੱਖਾਂ ਦੇ ਬਾਈ, ਨੀਲੀ ਮਦੀਨ। ਉਹ ਕਹਿੰਦੇ ਲਓ ਜੀ, ਲਾਲ ਅੱਖਾਂ ਚ ਆ ਗਿਆ, ਗੱਲ ਨਾ ਚ ਬਾਈ ਚਿੱਟੀਆਂ ਅੱਖਾਂ ਦਾ। ਦੇਖੋ ਬਾਈ, ਕੁਆਲਟੀਆਂ ਚੈੱਕ ਕਰੋ ਬਾਈ, ਇੱਕ ਤੋਂ ਇੱਕ ਫਿਰਦੇ ਆ ਬਾਈ ਆ। ਲਓ ਜੀ, ਵਿੱਚ ਕੱਟ ਆ ਕਬੂਤਰ। ਲਓ ਬਾਈ, ਕਰੋ ਚੈੱਕ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਬਾਈ। ਲਓ ਜੀ, ਕਰੀ ਚੱਲੋ ਚੈੱਕ। ਲਓ ਜੀ, ਕਰ ਲਓ ਚੈੱਕ, ਕੱਲਾ ਕੱਲਾ ਕਬੂਤਰ ਬਾਈ ਚੈੱਕ ਕਰ ਲਓ ਬਾਈ। ਲਓ ਜੀ, ਲਾਲ ਚੀਨਾ ਚਿੱਟੀਆਂ ਦਾ, ਕਾਲਾ ਚੀਨਾ ਕਬੂਤਰ ਚੈੱਕ ਕਰੋ ਬਾਈ। ਕਬੂਤਰ ਇੱਕ ਤੋਂ ਇੱਕ ਆ ਬਾਈ, ਕਰ ਲਓ ਚੈੱਕ। ਜਿਹੋ ਜਿਹੀ ਲੋੜ ਹੈ ਉਹੋ ਜਿਹੀ ਲਿਜਾ ਸਕਦੇ ਹੋ ਬਾਈ। ਐਤਵਾਰ ਨੂੰ ਤੁਹਾਨੂੰ ਪਤਾ ਸੇਲ ਲਾਉਣੇ ਹੁੰਦੇ ਆ ਬਾਈ ਆਪਾਂ, ਠੀਕ ਹੈ। 250 ਰੁਪਏ ਦਾ ਇੱਕ ਹੈ, 500 ਦੇ ਦੋ ਆ ਬਾਈ।
50-60 ਕਬੂਤਰ ਆਏ ਹੋਏ ਬਾਈ ਆਪਣੇ ਕੋਲ, ਉੱਤੇ ਹੋ ਸਕਦੇ 50 ਤੋਂ 60 ਤੋਂ ਥੱਲੇ ਨਹੀਂ ਹੈਗੇ ਬਾਈ। ਕਰ ਲਓ ਕੱਲਾ ਕੱਲਾ ਚੈੱਕ ਬਾਈ ਜੀ, ਕਰੀ ਚੱਲੋ ਕੱਲਾ ਕੱਲਾ ਚੈੱਕ ਬਾਈ। ਲਓ ਜੀ ਬਾਈ, ਕਰੋ ਚੈੱਕ। ਆਹ ਕੈਂਚੀ ਆ ਬਾਈ ਕਬੂਤਰੀ ਤੇ ਆਹ ਜਿਹੜਾ ਕਬੂਤਰ ਆ ਬਾਈ ਨੀਲਾ, ਇਹ ਲੱਠਾ ਬਾਈ, ਇਹ ਲੱਠਾ ਕਬੂਤਰ ਆ ਬਾਈ ਨੀਲਾ, ਖੱਟੀਆਂ ਅੱਖਾਂ ਜੇ ਕਿਸੇ ਨੂੰ ਲੋੜ ਹੋਵੇ। ਨੀਲਾ ਕਬੂਤਰ ਆ ਬਾਈ, ਖੱਟੀਆਂ ਅੱਖਾਂ ਦਾ ਲੱਠਾ ਬਾਈ ਜੀ ਇਹ। ਠੀਕ ਆ ਬਾਈ। ਤੇ ਆਹ ਕੱਢੀ ਜੋ ਬਾਹਰ ਗ੍ਰੇਡ ਮੈਂ ਕਰਵਾਉਣਾ ਚੈੱਕ। ਲਓ ਬਾਈ ਜੀ, ਕਰੋ, ਬੜੇ ਸ਼ਾਨਦਾਰ ਕਬੂਤਰ ਆ ਬਾਈ, ਕੱਲਾ ਕੱਲਾ ਚੈੱਕ ਕਰ ਲਓ ਬਾਈ। ਅਸਮਾਨੀ ਕਾਲਸਰਾ ਬੈਠਾ ਬਾਈ, ਆ ਲਾਲ ਚੀਨੀ ਆ ਬਾਈ। ਠੀਕ ਆ ਬਾਈ ਜੀ। ਆਹ ਗਾਲਰਾਂ ਚੋਂ ਫਿਰਦਾ ਬਾਈ, ਕਰੋ ਚੈੱਕ। ਕੱਦ ਕਾਠ ਵਜੂਦ ਹਰੇਕ ਪੱਖੋਂ ਚੈੱਕ ਕਰ ਲਓ ਕਬੂਤਰ, ਪੂਰੇ ਚੰਗੇ ਕਬੂਤਰ ਆ ਬਾਈ ਆਏ ਹੋਏ। 250 ਨੂੰ ਇੱਕ ਆ ਬਾਈ, 500 ਦੇ ਦੋ ਆ। ਸੰਡੇ ਸੇਲ ਬਾਈ, ਸੰਡੇ ਨੂੰ ਸੇਲ ਲੱਗਦੀ ਨਾ ਆਪਣੀ ਬਾਈ, ਉਹ ਆ ਬਾਈ ਜੀ ਇਹ। ਤੇ ਇੱਕ ਆਹ ਲੱਕਾ ਬੈਠਾ ਬਾਈ, ਜਮਾ ਪਿਓਰ ਆ ਬਾਈ। ਆਹ ਲੱਕਾ ਜਮਾ ਪਿਓਰ ਆ ਬਾਈ ਜੀ। ਇਹ 500 ਰੁਪਏ ਦਾ ਇਕੱਲਾ ਹੀ ਦੇਣਾ ਬਾਈ, 500 ਦਾ ਇਕੱਲਾ ਹੀ ਦੇਣਾ ਬਾਈ ਲੱਕਾ ਪਿਓਰਟੀ ਚ, ਬਾਕੀ 250-250 ਨੂੰ ਆ ਬਾਈ। ਠੀਕ ਆ ਬਾਈ ਜੀ, ਕਰੋ ਚੈੱਕ ਕੁਆਲਟੀਆਂ, ਦੇਖੋ ਕਬੂਤਰ ਦੇਖੋ ਤੁਸੀਂ, ਹੈਗੇ ਆ ਬਾਈ ਇੱਕ ਤੋਂ ਇੱਕ। ਲਓ ਬਾਈ ਜੀ, ਆਹ ਰੱਤਾ ਬੈਠਾ ਹੈਗਾ, ਆਹ ਰੱਤਾ ਬਾਈ, ਆਹ ਰੱਤੀ ਕਬੂਤਰੀ ਆ ਬਾਈ ਜੀ। ਠੀਕ ਆ ਬਾਈ ਜੀ, ਕਰ ਲਓ ਕੱਲਾ ਕੱਲਾ ਚੈੱਕ। ਆਹ ਲਾਲ ਸਿਰਾ ਚਿੱਟੀਆਂ ਅੱਖਾਂ ਦਾ ਫਿਰਦਾ ਬਾਈ, ਬਹੁਤ ਚੰਗੇ ਕਬੂਤਰ ਆਇਆ ਬਾਈ। ਲਓ ਬਾਈ ਜੀ, ਇੱਕ ਰੱਤਾ ਡੱਬਾ ਆ ਬੈਠਾ ਬਾਈ। ਕਰ ਲਓ ਬਾਈ ਚੈੱਕ ਕੱਲਾ ਕੱਲਾ ਕਬੂਤਰ। ਲਓ ਬਾਈ ਜੀ, ਕਬੂਤਰ ਤੁਹਾਨੂੰ ਚੈੱਕ ਕਰਾ ਦਿੱਤੇ ਨੇ। ਰੇਟ ਬਾਈ ਉਹੀ ਹੈ, 250 ਦਾ ਇੱਕ ਹੈ, 500 ਦੇ ਦੋ ਦੇਣੇ ਆ ਬਾਈ ਜੀ। ਠੀਕ ਹੈ ਬਾਈ, 250 ਦਾ ਇੱਕ, 500 ਦੇ ਦੋ ਦੇਣੇ ਆ। ਜਿਹੜਾ ਲੱਕਾ ਕਬੂਤਰ ਹੈ ਉਹ 500 ਰੁਪਏ ਦਾ ਇਕੱਲਾ ਹੀ ਦੇਣਾ ਬਾਈ। ਠੀਕ ਹੈ ਬਾਈ ਜੀ। ਤੇ ਜਿਹਨੇ ਵੀ ਲੈਣਾ ਕੰਟੈਕਟ ਕਰ ਲਿਓ। ਫੋਨ ਨੰਬਰ ਮੇਰਾ ਉਹੀ ਹੈ, 8872801437, 8872801437 ਹੈ ਬਾਈ ਜੀ। ਤੇ ਡਿਲੀਵਰੀ ਆਪਾਂ ਕਿਤੇ ਕਰਦੇ ਨਹੀਂ ਹੈਗੇ ਬਾਈ, ਘਰੋਂ ਹੀ ਚੁਕਵਾਉਣੇ ਹੈਗੇ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਜੀ ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਕੋਈ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।